ਜਿੰਦਲ ਈਐਨਟੀ ਹਸਪੀਟਲ, ਪਾਵਰ ਹਾਊਸ ਰੋਡ ਬਠਿੰਡਾ ਤੋਂ ਬੋਲ ਰਹੇ ਹਾਂ ਜੀ। ਅਸੀਂ ਇਸ ਹਸਪਤਾਲ ਵਿੱਚ ਕੰਨ, ਨੱਕ, ਗਲੇ ਦੀਆਂ ਬਿਮਾਰੀਆਂ ਦਾ ਇਲਾਜ ਪਿਛਲੇ 12 ਸਾਲ ਤੋਂ ਰੈਗੂਲਰ ਕਰ ਰਹੇ ਹਾਂ। ਅੱਜ ਆਪਾਂ ਗੱਲ ਕਰਾਂਗੇ ਗਲੇ ਦੀਆਂ ਬਿਮਾਰੀਆਂ ਬਾਰੇ। ਗਲੇ ਦੀਆਂ ਬਿਮਾਰੀਆਂ ਜੋ ਕਿ ਬੱਚਿਆਂ ਤੋਂ ਲੈ ਕੇ ਤੇ ਬਜ਼ੁਰਗਾਂ ਤੱਕ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ। ਪਹਿਲਾਂ ਆਪਾਂ ਗੱਲ ਕਰਾਂਗੇ ਬੱਚਿਆਂ ਵਿੱਚ ਗਲੇ ਦੀਆਂ ਬਿਮਾਰੀਆਂ, ਜਿਵੇਂ ਕਾਮਨ ਹੈ ਟੌਂਸਲ ਅਤੇ ਐਡੀਨੋਇਡ ਦੀ ਬਿਮਾਰੀ। ਬੱਚਿਆਂ ਨੂੰ ਜਿਨ੍ਹਾਂ ਦੇ ਐਡੀਨੋਇਡ ਹੁੰਦਾ ਹੈ, ਉਹਨਾਂ ਨੂੰ ਨੱਕ ਵਿੱਚੋਂ ਸਾਹ ਨਹੀਂ ਆਉਂਦਾ, ਜਿਸ ਕਰਕੇ ਮਾਊਥ ਬਰੀਥਿੰਗ ਦੀ ਬਹੁਤ ਕਾਮਨ ਪ੍ਰੋਬਲਮ ਹੈ, ਸਨੋਰਿੰਗ ਦੀ ਬਹੁਤ ਕਾਮਨ ਪ੍ਰੋਬਲਮ ਹੈ। ਉਸ ਲਈ ਸਾਡੇ ਕੋਲ ਲੇਟੈਸਟ ਟੈਕਨੀਕ ਹੈ ਮਾਈਕਰੋਡਿਬਰਾਈਡਰ ਅਸਿਸਟਡ ਐਡੀਨੋਇਡ ਸਰਜਰੀ। ਇਸ ਨਾਲ ਬਹੁਤ ਹੀ ਬੱਚੇ ਦਾ ਬਲੱਡ ਲਾਸ ਬਹੁਤ ਹੀ ਘੱਟ ਹੁੰਦਾ ਹੈ ਅਤੇ ਸਮਾਂ ਵੀ ਬਹੁਤ ਘੱਟ ਹੁੰਦਾ ਹੈ ਅਤੇ ਕਲੀਅਰੈਂਸ ਰੇਟ ਬਹੁਤ ਘੱਟ ਹੈ। ਇਹ ਆਪਰੇਸ਼ਨ ਅਸੀਂ ਸੇਮ ਖਰਚੇ ਵਿੱਚ ਹੀ ਕਰਦੇ ਹਾਂ। ਇਹ ਆਪਰੇਸ਼ਨ ਪੀਜੀਆਈ ਦਿੱਲੀ, ਵੱਡੇ ਵੱਡੇ ਸੈਂਟਰਸ ਤੇ ਅਵੇਲੇਬਲ ਹੈ। ਇਸ ਲਈ ਇਹ ਸਾਡੇ ਸੈਂਟਰ ਤੇ ਤੁਸੀਂ ਇਸ ਸੁਵਿਧਾ ਦਾ ਲਾਭ ਉਠਾ ਸਕਦੇ ਹੋ। ਦੂਸਰਾ ਆਪਰੇਸ਼ਨ ਹੈ ਟੌਨਸਿਲਸ ਦਾ, ਬੱਚਿਆਂ ਵਿੱਚ ਬਹੁਤ ਕਾਮਨ ਹੈ। ਇਸ ਲਈ ਅਸੀਂ ਕੋਬਲੇਸ਼ਨ ਟੈਕਨੀਕ ਦੀ ਯੂਜ਼ ਕਰਦੇ ਹਾਂ। ਇਹ ਵੀ ਬਹੁਤ ਲੇਟੈਸਟ ਟੈਕਨੀਕ ਹੈ ਜੋ ਕਿ ਪੀਜੀਆਈ, ਵੱਡੇ ਵੱਡੇ ਸ਼ਹਿਰਾਂ ਵਿੱਚ ਅਵੇਲੇਬਲ ਹੈ। ਇਸ ਟੈਕਨੀਕ ਦਾ ਤੁਸੀਂ ਲਾਭ ਉਠਾ ਸਕਦੇ ਹੋ। ਵੱਡਿਆਂ ਵਿੱਚ ਜਿਵੇਂ ਥਾਇਰਾਇਡ, ਗਿੱਲੜ ਦੀ ਪ੍ਰੋਬਲਮ ਬਹੁਤ ਕਾਮਨ ਹੈ। ਗਿੱਲੜ ਦੀ ਪ੍ਰੋਬਲਮ ਲਈ ਅਸੀਂ ਇਹ ਆਪਰੇਸ਼ਨ ਬਹੁਤ ਹੀ ਘੱਟ ਖਰਚੇ ਵਿੱਚ, ਥਾਇਰਾਇਡੈਕਟਮੀ ਆਪਰੇਸ਼ਨ ਇਸ ਦਾ ਨਾਮ ਹੈ। ਇਹ ਅਸੀਂ ਬਹੁਤ ਹੀ ਛੋਟੇ ਚੀਰੇ ਵਿੱਚ ਇਹ ਆਪਰੇਸ਼ਨ ਬਹੁਤ ਘੱਟ ਖਰਚੇ ਵਿੱਚ ਕਰ ਦਿੰਦੇ ਹਾਂ। ਤੀਸਰਾ ਜੋ ਵੱਡਿਆਂ ਵਿੱਚ ਪ੍ਰੋਬਲਮ ਹੈ, ਤੁਸੀਂ ਆਮ ਤੌਰ ਤੇ ਦੇਖਿਆ ਉਹ ਸਨੋਰਿੰਗ ਦੀ, OSA ਦੀ ਪ੍ਰੋਬਲਮ ਬਹੁਤ ਕਾਮਨ ਹੈ। OSA ਦੀ ਪ੍ਰੋਬਲਮ ਵਿੱਚ ਪੇਸ਼ੈਂਟ ਨੂੰ ਰਾਤ ਨੂੰ ਸਾਹ ਰੁਕਣਾ, ਘਰਾੜੇ ਆਉਣਾ, ਇਹ ਮੋਸਟਲੀ ਓਬੀਸ ਪੇਸ਼ੈਂਟਸ, ਜਿਨ੍ਹਾਂ ਦਾ weight ਜ਼ਿਆਦਾ ਹੁੰਦਾ, ਉਹਨਾਂ ਵਿੱਚ ਕਾਮਨ ਹੈ। ਇਸ ਲਈ ਅਸੀਂ ਕੁਝ ਟੈਸਟ ਕਰਦੇ ਹਾਂ, ਸਪੈਸ਼ਲ ਟੈਸਟ, ਜਿਵੇਂ ਕਿ ਸਲੀਪ ਸਟੱਡੀ। ਉਸ ਵਿੱਚ ਅਸੀਂ ਓਵਰਨਾਈਟ ਇਹ ਟੈਸਟ, ਸਲੀਪ ਸਟੱਡੀ ਦਾ ਟੈਸਟ ਕੀਤਾ ਜਾਂਦਾ ਹੈ, ਜੋ ਕਿ ਬਹੁਤ ਘੱਟ ਖਰਚੇ ਵਿੱਚ ਸਾਡੇ ਸੈਂਟਰ ਤੇ ਅਵੇਲੇਬਲ ਹੈ। ਉਸ ਤੋਂ ਇਲਾਵਾ ਜੇ ਸੀਪੈਪ ਦੀ ਲੋੜ ਪੈਂਦੀ ਹੈ ਇਸ ਪੇਸ਼ੈਂਟਸ ਵਿੱਚ, ਉਹ ਵੀ ਸਾਡੇ ਸੈਂਟਰ ਤੇ ਬਹੁਤ ਘੱਟ ਖਰਚੇ ਵਿੱਚ ਅਵੇਲੇਬਲ ਹਨ। ਤੀਸਰਾ ਜੋ ਕਿ ਘਰਾੜਿਆਂ ਵਾਲੀ ਪ੍ਰੋਬਲਮ ਹੈ, ਇਸ ਦਾ ਸਰਜਰੀ ਨਾਲ ਵੀ ਆਪਰੇਸ਼ਨ ਕੀਤਾ ਜਾਂਦਾ ਹੈ। ਇਹ ਸਾਰੇ ਆਪਰੇਸ਼ਨ ਅਸੀਂ ਆਯੁਸ਼ਮਾਨ ਸਿਹਤ ਸਕੀਮ ਯੋਜਨਾ, ਬਾਕੀ ਸਾਰੇ ਪ੍ਰਾਈਵੇਟ TPA ਵਿੱਚ ਅਵੇਲੇਬਲ ਹਨ। ਪਤਾ ਇੱਕ ਵਾਰ ਫਿਰ ਨੋਟ ਕਰ ਲਓ, ਜਿੰਦਲ ਈਐਨਟੀ ਹਸਪੀਟਲ, ਪਾਵਰ ਹਾਊਸ ਰੋਡ, ਸਾਹਮਣੇ ਗਲੀ ਨੰਬਰ 8। ਮੋਬਾਈਲ ਨੰਬਰ 8427303344। ਧੰਨਵਾਦ।